ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਬਿਲਾਵਲ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ। ਤੂੰ ਸੁਲਤਾਨ ਕਹਾ ਹਉ ਮੀਆ ਤੇਰੀ ਕਵਣ ਵਡਾਈ।
ਤੂੰ ਸੁਲਤਾਨ, ਇੱਥੇ ਠਮਕ ਲਾ ਦੇਣੀ ਹੈ। ਕਹਾ ਹਉ ਮੀਆ, ਇੱਥੇ ਵਿਸਰਾਮ ਹੈ। ਤੇਰੀ ਕਵਨ ਵਡਾਈ।
ਜੋ ਤੂੰ ਦੇਹ ਸੋ ਕਹਾ ਸੁਆਮੀ ਮੈਂ ਮੂਰਖ ਕਹਿਣ ਨ ਜਾਈ।
ਮੈਂ ਮੂਰਖ ਕਹਿਣ ਨਾ ਜਾਈ।
ਤੇਰੇ ਗੁਣ ਗਾਵਾ ਦੇਹ ਬੁਝਾਈ।
ਬੁਝਾਈ ਪਦ ਜਿਹੜਾ ਕਸ ਕੇ ਉਚਾਰਨ ਕਰਨਾ ਹੈ।
ਜੈਸੇ ਸੱਚ ਮਹਿ ਰਹੋ ਰਜਾਈ। ਰਹਾਉ। ਜੋ ਕਿਛ ਹੋਆ ਸਭ ਕਿਛ ਤੁਝ ਤੇ ਤੇਰੀ ਸਭ ਅਸਨਾਈ। ਤੇਰਾ ਅੰਤ ਨਾ ਜਾਣਾ ਮੇਰੇ ਸਾਹਿਬ ਮੈਂ ਅੰਧਲੇ ਕਿਆ ਚਤੁਰਾਈ।
ਇਸੇ ਤਰ੍ਹਾਂ ਹੀ ਇਹ ਪੰਕਤੀ ਉਚਾਰਨ ਕਰਨੀ ਹੈ। ਕਈ ਪਾਠੀ ਸਿੰਘ ਸਾਹਿਬਾ ਕਹਿ ਜਾਂਦੇ ਨੇ, ਮੇਰੇ ਸਾਹਿਬਾ ਕੰਨਾ ਵੱਧ ਲਾ ਜਾਂਦੇ ਨੇ। ਸ਼ੁੱਧ ਬੋਲਣਾ ਹੈ, ਤੇਰਾ ਅੰਤ ਨਾ ਜਾਣਾ ਮੇਰੇ ਸਾਹਿਬ, ਮੈਂ ਅੰਧਲੇ ਕਿਆ ਚਤੁਰਾਈ।
ਕਿਆ ਹਉ ਕਥੀ ਕਥੇ ਕਥ ਦੇਖਾ ਮੈਂ ਅਕਥ ਨਾ ਕਥਨਾ ਜਾਈ।
ਕਿਆ ਹੋ ਕਥੀ, ਇਥੇ ਠਮਕ, ਕਥੇ ਕਾਥ ਦੇਖਾ, ਇਹ ਕਥੇ ਕਾਥ ਕਥੀ ਇਹ ਪਦ ਪੋਲੇ ਹੀ ਉਚਾਰਨ ਕਰਨੇ ਹਨ। ਦੇਖਾ ਤੇ ਵਿਸਰਾਮ ਹੈ। ਮੈਂ ਇਥੇ ਯਮਕ ਲਾ ਦੇਣੀ ਹੈ। ਅਕਥ ਨਾ ਕਥਨਾ ਜਾਈ।
ਜੋ ਤੁਧ ਭਾਵੈ ਸੋਈ ਆਖਾ ਤਿਲ ਤੇਰੀ ਵਡਿਆਈ। ਏਤੇ ਕੂਕਰ ਹਉ ਬੇਗਾਨਾ ਭੌਕਾ ਇਸ ਤਾਨ ਤਾਈ।
ਇਸੇ ਤਰ੍ਹਾਂ ਇਹ ਵਿਸਰਾਮ ਲਾਉਣਾ ਹੈ। ਏਤੇ ਕੂਕਰ ਹੋ ਬੇਗਾਨਾ, ਇੱਥੇ ਵਿਸਰਾਮ ਹੈ। ਭੌਕਾ, ਇੱਥੇ ਯਮਕ ਲਾ ਦੇਣੀ ਹੈ। ਇਸ ਤਨ ਤਾਈ।
ਭਗਤ ਹੀਣ ਨਾਨਕ ਜੇ ਹੋਏਗਾ ਤਾ ਖਸਮੈ ਨਾਉ ਨਾ ਜਾਈ।
ਭਗਤ ਹੀਣ।
ਭਗਤ ਹੀਣ ਨਾਨਕ ਜੇ ਹੋਏਗਾ, ਇੱਥੇ ਵਿਸਰਾਮ। ਤਾ ਖਸਮੈ ਨਾਉ ਨਾ ਜਾਈ।
ਬਿਲਾਵਲ ਮਹੱਲਾ ਪਹਿਲਾ। ਮਨ ਮੰਦਰ ਤਨ ਵੇਸ ਕਲੰਦਰ, ਘਾਟ ਹੀ ਤੀਰਥ ਨਾਵਾ।
ਨਾਵਾ ਪਦ ਜਿਹੜਾ ਭਾਰਾ ਹੀ ਉਚਾਰਨ ਕਰਨਾ।
ਏਕ ਸ਼ਬਦ ਮੇਰਾ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾ।
ਬਾਹੁੜ ਜਨਮ ਨਾ ਆਵਾ।
ਮਨ ਬੇਧਿਆ ਦਇਆਲ ਸੇਤੀ ਮੇਰੀ ਮਾਈ।
ਇਹ ਵਿਸਰਾਮ ਲਾਉਣਾ ਹੈ। ਮਨ ਵਿਦਿਆ ਦਇਆਲ ਸੇਤੀ, ਇੱਥੇ ਵਿਸਰਾਮ ਲਾਉਣਾ ਹੈ। ਮੇਰੀ ਮਾਈ।
ਕੌਣ ਜਾਣੈ ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ। ਰਹਾਉ। ਅਗਮ ਅਗੋਚਰ ਅਲਖ ਅਪਾਰਾ।
ਅਗਮ ਅਗੋਚਰ ਅਲਖ ਅਪਾਰਾ।
ਚਿੰਤਾ ਕਰਹੁ ਹਮਾਰੀ। ਜਲ ਥਲ ਮਹੀਅਲ ਭਰਪੁਰ ਲੀਣਾ, ਘਾਟ ਘਾਟ ਜੋਤ ਤੁਮਾਰੀ। ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾ ਤੇਰੇ।
ਮੰਦਿਰ, ਦੱਦੇ ਦੀ ਸਿਹਾਰੀ ਲਾ ਕੇ, ਮੰਦਿਰ ਛਾਵਾ ਤੇਰੇ।
ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾ ਨਿਤ ਤੇਰੇ। ਜੀ ਅਜੰਤ ਸਭ ਸਰਣ ਤੁਮਾਰੀ, ਸਰਬ ਚਿੰਤ ਤੁਧ ਪਾਸੇ। ਜੋ ਤੁਧ ਭਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ।
ਇੱਕ ਨਾਨਕ ਕੀ ਅਰਦਾਸੇ। ਬਿਲਾਵਲ ਮਹੱਲਾ ਪਹਿਲਾ। ਆਪੇ ਸ਼ਬਦ ਆਪੇ ਨੀਸਾਨ, ਆਪੇ ਸੁਰਤਾ ਆਪੇ ਜਾਨ, ਆਪੇ ਕਰ ਕਰ ਵੇਖੈ ਤਾਣ। ਤੂੰ ਦਾਤਾ ਨਾਮ ਪਰਵਾਣ, ਐਸਾ ਨਾਮ ਨਿਰੰਜਨ ਦੇਉ। ਹਉ ਜਾਚਿਕ ਤੂੰ ਅਲਖ ਅਭੇਉ। ਰਹਾਉ। ਮਾਇਆ ਮੋਹ ਧਰਕਟੀ ਨਾਰ, ਇਸ ਨੂੰ ਧਰਕਟੀ ਇਕੱਠਾ ਹੀ ਕਹਿਣਾ ਹੈ। ਮਾਇਆ ਮੋਹ ਧਰਕਟੀ ਨਾਰ। ਭੁੰਡੀ ਕਾਮਣ ਕਾਮਣ ਯਾਰ, ਰਾਜ ਰੂਪ ਝੂਠਾ ਦਿਨ ਚਾਰ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਰਾਜ ਰੂਪ ਝੂਠਾ, ਇੱਥੇ ਵਿਸਰਾਮ ਲਾ ਦੇਣਾ। ਦਿਨ ਚਾਰ। ਨਾਮ ਮਿਲੈ ਚਾਨਣ ਅੰਧਿਆਰ, ਚਾਖ ਛੋਡੀ ਸਹਸਾ ਨਹੀਂ ਕੋਏ, ਬਾਪ ਦਿਸੈ ਵੇ ਜਾਤ ਨ ਹੋਏ। ਇਹ ਦਿਸੈ ਪਦ ਤੇ ਵਿਸਰਾਮ ਲਾਉਣਾ। ਏਕੇ ਕਉ ਨਾਹੀ ਭਉ ਕੋਏ, ਕਰਤਾ ਕਰੇ ਕਰਾਵੈ ਸੋਏ। ਸ਼ਬਦ ਮੋਏ ਮਨ ਮਨ ਤੇ ਮਾਰਿਆ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸ਼ਬਦ ਮੋਏ, ਮੋਏ ਛੇਤੀ ਉਚਾਰਨ ਕਰਨਾ, ਮੂਏ ਦਲੈਂਕੜ ਨਹੀਂ ਲਾ ਦੇਣੀ। ਸ਼ਬਦ ਮੋਏ ਇੱਥੇ ਵਿਸਰਾਮ ਹੈ। ਮਨ ਇੱਥੇ ਯਮਕ ਲਾ ਦੇਣੀ ਹੈ। ਮਨ ਮਨ ਤੇ ਮਾਰਿਆ ਇਕੱਠਾ ਨਹੀਂ ਕਹਿਣਾ, ਮਨ ਮਨ ਤੇ ਮਾਰਿਆ। ਠਾਕ ਰਹੇ ਮਨ ਸਾਚਾ ਧਾਰਿਆ, ਅਵਰ ਨਾ ਸੂਝੈ ਗੁਰ ਕਉ ਵਾਰਿਆ। ਨਾਨਕ ਨਾਮ ਰਤੇ ਨਿਸਤਾਰਿਆ।
ਬਿਲਾਵਲ ਮਹੱਲਾ ਪਹਿਲਾ। ਗੁਰ ਬਚਨੀ ਮਨ ਸਹਿਜ ਧਿਆਨੇ, ਹਰ ਕੈ ਰੰਗ ਰਤਾ ਮਨ ਮਾਨੇ। ਮਨ ਮੁਖ ਭਰਮ ਭੁੱਲੇ ਬੌਰਾਨੇ।
ਮਨਮੁਖ ਪਦ ਤੇ ਵਿਸਰਾਮ ਲਾ ਦੋ। ਮਨਮੁਖ ਭਰਮ ਭੁੱਲੇ ਬੌਰਾਨੇ।
ਮਨ ਮੁਖ ਭਰਮ ਭੁੱਲੇ ਬੌਰਾਨੇ। ਹਰ ਬਿਨ ਕਿਉ ਰਹੀਐ, ਹਰ ਬਿਨ ਕਿਉ ਰਹੀਐ।
ਹਾਂਜੀ, ਇੱਥੇ ਵਿਸਰਾਮ ਹੈ। ਹਰ ਬਿਨ ਕਿਉ ਰਹੀਐ।
ਗੁਰ ਸ਼ਬਦ ਪਛਾਨੇ। ਬਿਨ ਦਰਸ਼ਨ ਕੈਸੇ ਜੀਵੋ ਮੇਰੀ ਮਾਈ।
ਬਿਨ ਦਰਸ਼ਨ ਇੱਥੇ ਵਿਸਰਾਮ ਹੈ। ਕੈਸੇ ਜੀਵੋ ਮੇਰੀ ਮਾਈ।
ਹਰ ਬਿਨ ਜੀਅਰਾ ਰਹਿ ਨਾ ਸਕੈ।
ਖਿਨ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਬਿਨ ਇੱਥੇ ਠਮਕ ਲਾ ਦੇਣੀ। ਜੀਅਰਾ ਰਹਿ ਨਾ ਸਕੈ ਖਿਨ, ਇੱਥੇ ਵਿਸਰਾਮ।
ਹਰ ਬਿਨ
ਨਹੀਂ,
ਜੀਅਰਾ ਰਹਿ ਨਾ ਸਕੈ ਖਿਨ। ਸਤਿਗੁਰ ਬੂਝ ਬੁਝਾਈ।
ਬੁੱਝਾਈ ਕਸ ਕੇ ਉਚਾਰਨ।
ਰਹਾਉ। ਮੇਰਾ ਪ੍ਰਭ ਬਿਸਰੈ ਹਉ ਮਰਉ ਦੁਖਾਲੀ। ਸਾਸ ਗਿਰਾਸ ਜਪਉ ਆਪਣੇ ਹਰ ਭਾਲੀ।
ਦੁਖਾਲੀ ਭਾਲੀ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ।
ਸਦ ਬੈਰਾਗਣ ਹਰ ਨਾਮ ਨਿਹਾਲੀ। ਅਬ ਜਾਣੇ ਗੁਰਮੁਖ ਹਰ ਨਾਲੀ। ਅਕਥ ਕਥਾ ਕਹੀਐ ਗੁਰ ਭਾਇ। ਪ੍ਰਭ ਅਗਮ ਅਗੋਚਰ ਦੇ ਦਿਖਾਏ। ਬਿਨ ਗੁਰ ਕਰਨੀ ਕਿਆ ਕਾਰ ਕਮਾਏ। ਹਉਮੈ ਮੇਟ ਚੱਲੈ ਗੁਰ ਸ਼ਬਦ ਸਮਾਏ। ਮਨ ਮੁਖ ਵਿਛੜੈ ਖੋਟੀ ਰਾਸ।
ਗੁਰਮੁਖ ਨਾਮ ਮਿਲੈ ਸਾਬਾਸ।
ਇਹ ਮਿਲੈ ਪਦ ਨਾ ਦਿਲੀ ਦੀਪਕ ਹੈ, ਇੱਧਰ ਵੀ ਲੱਗ ਜਾਏਗਾ। ਗੁਰਮੁਖ ਨਾਮ ਮਿਲੈ ਸਾਬਾਸ, ਚਾਲ ਅਨੁਸਾਰ ਗੁਰਮੁਖ ਨਾਮ ਮਿਲੈ ਸਾਬਾਸ।
ਗੁਰਮੁਖ ਨਾਮ ਮਿਲੈ ਸਾਬਾਸ। ਹਰ ਕਿਰਪਾ ਧਾਰੀ ਦਾਸਨ ਦਾਸ। ਜਨ ਨਾਨਕ ਹਰ ਨਾਮ ਧਨ ਰਾਸ।
ਬਿਲਾਵਲ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤ੍ਰਿਗ ਤ੍ਰਿਗ ਖਾਇਆ, ਤ੍ਰਿਗ ਤ੍ਰਿਗ ਸੋਇਆ।
ਇੱਥੇ ਵਿਸਰਾਮ ਹੈ। ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਇੱਥੇ ਡੰਡੀਆਂ ਨਹੀਂ ਹਨ। ਨਵੀਨ ਪੋਥੀਆਂ ਚ ਅੱਗੇ ਦੋ ਡੰਡੀਆਂ ਛਪ ਗਈਆਂ ਨੇ, ਇੱਕੋ ਹੀ ਪੰਕਤੀ ਹੈ ਇਹ। ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਇੱਥੇ ਵਿਸਰਾਮ ਹੈ।
ਤ੍ਰਿਗ ਤ੍ਰਿਗ ਕਾਪੜ ਅੰਗ ਚੜਾਇਆ।
ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ।
ਤ੍ਰਿਗ ਸਰੀਰ ਕੁਟੰਬ ਸਹਿਤ ਸਿਓ, ਜਿਤ ਹੁਣ ਖਸਮ ਨਾ ਪਾਇਆ।
ਧ੍ਰਿਗ ਸਰੀਰ ਕੁਟੰਬ ਸਹਿਤ ਸਿਓ, ਸਹਿਤ ਹਾਹੇ ਦੀ ਸਿਹਾਰੀ ਲਾ ਕੇ। ਜੇਤ, ਇਹਨੂੰ ਜਿੱਤ ਨਹੀਂ ਕਹਿਣਾ, ਜੇਤ ਪੋਲਾ ਬੋਲਣਾ। ਜੇਤ ਹੁਣ ਖਸਮ ਨਾ ਪਾਇਆ।
ਪੌੜੀ ਛੁੜਕੀ ਫਿਰ ਹਾਥ ਨਾ ਆਵੈ, ਅਹਿਲਾ ਜਨਮ ਗਵਾਇਆ।
ਅਹਿਲਾ ਜਨਮ ਗਵਾਇਆ।
ਦੂਜਾ ਭਾਵ ਨਾ ਦੇਈ ਲਿਵ ਲਾਗਣ, ਜਿਨ ਹਰ ਕੇ ਚਰਨ ਵਿਸਾਰੇ।
ਦੂਜਾ ਭਾਵ, ਇੱਥੇ ਠਮਕ ਲਾ ਦੇਣੀ ਹੈ। ਨਾ ਦੇ ਲਿਵ ਲਾਗਣ, ਇੱਥੇ ਵਿਸਰਾਮ ਹੈ। ਜੇਨ, ਇੱਥੇ ਯਮਕ ਲਾ ਦੇਣੀ ਹੈ। ਹਰ ਕੇ ਚਰਨ ਵਿਸਾਰੇ।
ਜਗ ਜੀਵਨ ਦਾਤਾ ਜਨ ਸੇਵਕ ਤੇਰੇ, ਤਿਨ ਕੇ ਤੈ ਦੂਖ ਨਿਵਾਰੇ।
ਇਹ ਵੀ ਵਿਸਰਾਮ। ਜਗ ਜੀਵਨ ਦਾਤਾ ਜਨ ਸੇਵਕ ਤੇਰੇ, ਇੱਥੇ ਵਿਸਰਾਮ ਹੈ। ਤਿਨ ਕੇ, ਇੱਥੇ ਯਮਕ ਲਾ ਦੇਣੀ ਹੈ। ਤੈ ਦੂਖ ਨਿਵਾਰੇ।
ਰਹਾਉ। ਤੂੰ ਦਇਆਲ ਦਇਆ ਪਤ ਦਾਤਾ, ਕਿਆ ਇਹ ਜੰਤ ਵਿਚਾਰੇ। ਮੁਕਤ ਬੰਧ ਸਭ ਤੁਝ ਤੇ ਹੋਏ, ਐਸਾ ਆਖ ਵਖਾਣੇ। ਗੁਰਮੁਖ ਹੋਵੈ ਸੋ ਮੁਕਤ ਕਹੀਐ, ਮਨ ਮੁਖ ਬੰਧ ਵਿਚਾਰੇ। ਸੋ ਜਨ ਮੁਕਤ ਜਿਸ ਏਕ ਲਿਵ ਲਾਗੀ, ਸਦਾ ਰਹੈ ਹਰ ਨਾਲੇ। ਤਿਨ ਕੀ ਗਹਿਣ ਗਤ ਕਹੀ ਨਾ ਜਾਈ।
ਜਿਹੜਾ ਗਹਿਣ ਗਾਤ ਪਾਠ ਹੈ, ਸੰਬੰਧਕ ਪਾਠ ਹੈ। ਤਿਨ ਕੀ ਗਹਿਣ ਗਾਤ, ਇੱਥੇ ਠਮਕ ਲਾ ਦੇਣੀ ਹੈ। ਕਹੀ ਨਾ ਜਾਈ।
ਸੱਚੈ ਆਪ ਸਵਾਰੇ। ਭਰਮ ਭੁਲਾਣੇ ਸੇ ਮਨਮੁਖ ਕਹੀਐ, ਨਾ ਉਰਵਾਰ ਨਾ ਪਾਰੇ। ਜਿਸਨੋ ਨਦਰ ਕਰੇ ਸੋਈ ਜਨ ਪਾਏ। ਗੁਰ ਕਾ ਸ਼ਬਦ ਸੰਭਾਲੇ, ਹਰ ਜਨ ਮਾਇਆ ਹਰ ਜਨ ਮਾਇਆ ਮਾਹਿ ਨਿਸਤਾਰੇ।
ਹਰ ਜਨ, ਇੱਥੇ ਵਿਸਰਾਮ ਹੈ, ਮਾਇਆ ਮਾਹਿ ਨਿਸਤਾਰੇ।
ਨਾਨਕ ਭਾਗ ਹੋਵੈ ਜਿਸ ਮਸਤਕ, ਕਾਲਹ ਮਾਰ ਬਿਦਾਰੇ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।